ਫ੍ਰੀ ਹੋ ਜਵੇ, ਨਾਮ ਜਪੀ ਜਾਓ, ਬੋਰੀਆਂ ਭਰੀ ਜਾਓ ਉੱਥੋਂ, ਜਾਂ ਨਾਮ ਘੋਲੀ ਜਾਓ ਪਾਣੀ 'ਚ। ਉਹਦੇ ਚੀਨੀ ਕਾਹਦੇ ਲਿਆਉਂਦੇ ਹੋ ਜਦ ਹੁੰਦਾ ਆਪਣਾ ਛਬੀਲਾ ਲਾਉਂਦੇ ਹੋ? ਐਡਾ ਮੂਰਖ ਆਦਮੀ, ਨਾ ਮਿੱਠਾ ਹੁੰਦਾ ਜਾਂ ਅੰਮ੍ਰਿਤ ਤਿਆਰ ਕੀਤਾ, ਪਤਾਸਿਆਂ ਦੀ ਕੀ ਲੋੜ ਸੀ? ਕਿੱਡੀ ਮੂਰਖ ਵਾਲੀ ਗੱਲ ਹੈ। ਉਹ ਪਤਾਸੇ ਮਨਮੁਖ ਹੋਵੇ ਚਾਹੇ ਗੁਰਮੁਖ ਹੋਵੇ, ਦੋਹਾਂ ਨੂੰ ਮਿੱਠੇ ਲੱਗਦੇ ਨੇ। ਜਿਹਨੂੰ ਇੰਨੀ ਸਮਝ ਨਹੀਂ, ਬੱਲੇ ਬੱਲੇ ਨੇ ਸਪੋਕਸਮੈਨ ਨੇ ਕੀਤੀ, ਸਾਰਿਆਂ ਨੇ ਬੜੇ ਉਹਦੇ ਉਹ ਗੁਣ ਗਾਏ। ਇਹਦਾ ਮਤਲਬ ਸਾਰੇ ਮੂਰਖ ਸੀ, ਇਹ ਵੱਡੇ ਮੂਰਖ ਸੀ ਸਾਰੇ, ਜਿਹਨੂੰ ਇੰਨਾ ਪਤਾ ਨਹੀਂ ਵੀ ਪਤਾਸੇ ਤਾਂ ਮਨਮੁਖ ਹੋਵੇ ਚਾਹੇ ਗੁਰਮੁਖ ਹੋਵੇ, ਉਹ ਤਾਂ ਦੋਹਾਂ ਨੂੰ ਮਿੱਠੇ ਲੱਗਣਗੇ। ਤੇ ਨਾਮ ਗੁਰਮੁਖ ਨੂੰ ਮਿੱਠਾ ਲੱਗੂਗਾ, ਮਨਮੁਖ ਨੂੰ ਕੌੜਾ ਲੱਗੂਗਾ। ਨਾਮ ਔਰ ਦੂਏ ਮਿੱਠੇ ਦਾ ਔਰ ਉਹ ਮਿੱਠੇ ਦਾ ਇੱਕ ਤੁਸੀਂ ਕਿਵੇਂ ਬਰਾਬਰ ਬਣਾਤਾ? ਇਹ ਹੁੰਦਾ ਵਿਦਵਾਨਾਂ ਦੀ ਗੱਲ। ਹੁਣ ਮਿੱਠਾ ਉੱਥੇ ਹੈ, ਮਿੱਠਾ ਉੱਥੇ ਹੈ। ਮਿੱਠਾ ਦੇਖ ਲਿਆ, ਭੇਦ ਨਹੀਂ ਦੇਖਿਆ, ਸ਼ਬਦ ਭੇਦ। ਮਿੱਠਾ ਤਾਂ ਦੇਖ ਲਿਆ, ਨਾਮ ਵੀ ਮਿੱਠਾ, ਉਹ ਪਰ ਗੁਰਮੁਖ ਨੂੰ ਮਿੱਠਾ ਲੱਗਦਾ, ਉਹ ਕੌੜਾ ਜਿਹੜਾ ਲਿਖਿਆ ਹੋਇਆ, ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸਾਖਤ ਕੀ ਬਿਧ ਨੈਣੋ ਡੀਠੀ, ਉਹ ਪੜ੍ਹ ਲੈਂਦੇ, ਉਹ ਨਹੀਂ ਪੜ੍ਹਿਆ, ਪੜ੍ਹਿਆ ਤਾਂ ਯਾਦ ਨਹੀਂ ਰੱਖਿਆ, ਜਾਂ ਫਿਰ ਜਾਣ ਕੇ ਸ਼ਰਾਰਤ ਕੀਤੀ। ਇਹ ਤਾਂ ਹੁਣ ਜਵਾਬ ਉਹ ਦੇਣ ਵੀ ਕੀ ਕੀਤਾ ਤੁਸੀਂ, ਕਿਉਂ ਕੀਤਾ। ਜਵਾਬ ਨਹੀਂ ਆਰਟੀਕਲ ਦਾ ਇੱਥੇ ਹੀ ਦਿੱਤਾ। ਫੇਰ ਕੋ ਤੱਤ Gurmat, ਤੱਤ Gurmat ਦਾ ਰੌਲਾ ਪਾਈ ਜਾਂਦੇ ਨੇ। ਸ਼ਰਾਰਤੀ ਨੇ, ਬੜੇ ਜ਼ਿਆਦਾ ਸ਼ਰਾਰਤੀ ਨੇ, ਪੱਲੇ ਕੁਝ ਨਹੀਂ ਹੈ। ਔਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ Gurmat ਸ਼ਬਦ ਨਾਲ ਤੱਤ ਨਹੀਂ ਲੱਗਦਾ ਹੁੰਦਾ, ਕਿਤੇ ਲੱਗਿਆ ਹੀ ਨਹੀਂ Gurbani 'ਚ। ਉਹਨਾਂ ਨੂੰ ਪਤਾ ਹੀ ਨਹੀਂ ਤੱਤ ਕੀ ਹੁੰਦਾ, Gurmat ਕੀ ਹੁੰਦੀ ਹੈ। Gurmat ਨਾਲ ਕਦੇ ਤੱਤ ਨਹੀਂ ਲੱਗਦਾ ਲਫ਼ਜ਼, Gurmat Gurmat ਹੈ। ਇਹਦਾ ਮਤਲਬ Gurmat ਦੋ ਕਿਸਮ ਦੀ ਹੋ ਗਈ ਨਾ, ਫਿਰ ਤਾਂ ਕਈ ਪ੍ਰਕਾਰ ਦੀ ਹੋਊ Gurmat. ਫਿਰ ਇਹ ਦੱਸਣ ਵੀ ਕਈ ਪ੍ਰਕਾਰ ਦੀ ਹੈ Gurmat. ਜੇ ਤੱਤ Gurmat ਹੋਰ ਹੁੰਦੀ ਹੈ, Gurmat ਹੋਰ ਹੁੰਦੀ ਹੈ, ਤਾਂ ਦੋਹਾਂ 'ਚ ਫਰਕ ਵੀ ਦੱਸ ਦੇਣ ਕੀ ਹੈ। ਜਿਵੇਂ ਸੰਤ ਸਮਾਜ ਵਾਲੇ ਕਹੀ ਜਾਂਦੇ ਨੇ ਸੰਤ ਸਮਾਜ, ਸੰਤ ਸਮਾਜ, ਕੋਈ ਸਮਾਜ ਹੀ ਨਹੀਂ ਹੁੰਦੀ, ਸੰਤਾਂ ਦੀ ਕੋਈ ਸਮਾਜ ਨਹੀਂ ਹੈ। ਸੰਤ ਸਮੂਹ ਅਨੇਕ ਮਤੀ ਕੇ ਨੇ, ਇਹਦਾ ਅਨੇਕ ਮਤੀ ਕੇ ਨੇ। ਔਰ Gurmat ਸਾਰੇ ਹੀ ਦੇਸ਼ ਕੋ ਦੇਖ ਫਿਰਿਓ, ਮਤ ਕੋ ਨਾ ਦੇਖੀਏ ਤਾਂ ਪ੍ਰਾਣਪਤੀ ਕੇ।
ਪ੍ਰਾਣ
ਕਿਸੇ ਸੰਤ ਕੋਲ Gurmat ਹੈ ਨਹੀਂ, ਸਾਬਤ ਕਰਨ। ਇੱਕ ਸੰਤ ਸਾਬਤ ਕਰੇ ਮੈਂ Gurmat ਜਾਣਦਾ, ਇਹਨਾਂ ਚੋਂ ਸਾਬਤ ਕਰੇ। ਔਰ ਸੰਤ ਨਾ ਜੰਮਦਾ ਨਾ ਮਰਦਾ।
ਜਨਮ ਮਰਨ ਦੋਹੂ ਮੈਂ ਨਹੀਂ। ਇਹ ਤਾਂ ਸੰਤ ਤਾਂ ਜਨਮ, Gurbani ਵਾਲਾ ਸੰਤ ਤਾਂ ਜਨਮ ਹੀ ਨਹੀਂ ਲੈਂਦਾ। ਸੰਤ ਅੰਤਰਾਤਮਾ ਨੂੰ ਕਿਹਾ ਹੋਇਆ ਇਹ ਅਸੰਤ ਹੈ, ਇਹਦਾ ਨਾਮ ਅਸੰਤ ਹੈ। ਇੱਕੋ ਵਾਰ ਲਫ਼ਜ਼ ਆਇਆ ਸੰਤ Gurbani 'ਚ। ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਇਹ ਸੰਤ ਕੀ ਹੁੰਦਾ। ਇਹ ਸੰਤ ਹੈ ਹਿੰਦੂ ਮਤ ਵਾਲਾ। ਸੰਤ ਨਹੀਂ ਬਣਾਇਆ Guru ਨੇ, ਸਿੱਖ ਬਣਾਏ ਨੇ। ਸੰਤ ਪਹਿਲਾਂ ਹੀ ਨੇ ਬਣੇ ਹੋਏ। ਸੰਤ ਸ਼ਬਦ ਹਿੰਦੂ ਮਤ ਦਾ। ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਇਹ ਤਾਂ ਆਪਣੇ ਆਪ ਨੂੰ ਕਹਿਣ ਹਰ ਕੇ ਸੰਤ। ਇਹ ਜੇ ਕੱਲੇ ਸੰਤ ਕਹਿੰਦੇ ਨੇ ਫਿਰ ਬਨਾਰਸ ਕੇ ਠੱਗ ਨੇ ਸਾਰੇ। ਕਿਉਂ ਸੰਤ ਦੀਆਂ ਦੋ ਕੈਟਾਗਰੀਆਂ ਨੇ Gurbani 'ਚ। ਪ੍ਰਮਾਣ ਜਿਹੜੀ ਕੈਟਾਗਰੀ ਆ ਹਰ ਕੇ ਸੰਤਾਂ ਲਈ ਹੈ। ਹਰ ਕੇ ਸੰਤ ਪ੍ਰਮਾਣ ਨੇ। ਜੇ ਇਹਨਾਂ ਨੇ ਕਿਰਪਾਨਾਂ ਪਾਈਆਂ ਨੇ ਤਾਂ ਸੰਤ ਨਾ ਕਹਣ, ਹਰ ਕੇ ਸੰਤ ਲਿਖਣਾ ਆਪਣੇ ਆਪ ਨੂੰ। ਹਰ ਕੇ ਸੰਤ ਕਿਸੇ ਦੇ ਨੇ। ਇਹ ਕਿਹਦੇ ਨੇ? ਕਿਹਦੇ ਨੇ ਫਿਰ ਸੰਤ? ਅਵਾਰਾ ਗਰਦ ਨੇ ਸੰਤ। ਅਵਾਰਾ ਦਾ ਜਨਮ ਇਹਨਾਂ ਦਾ। ਅਵਾਰਾਗਰਦੀ ਦੇ ਵੀ ਬੱਚੇ ਹੁੰਦੇ ਨੇ, ਬੇਸਵਾ ਕਾ ਪੂਤ ਜਿਹਨੂੰ ਕਹਿੰਦੇ ਨੇ। ਜਾਂ ਤਾਂ ਫਿਰ ਉਹ ਨੇ ਬਨਾਰਸ ਕੇ ਠੱਗ, ਬੇਸਵਾ ਕੇ ਘਰ ਪੂਤ ਜਨਮਿਆ, ਜਾਂ ਤਾਂ ਉਹ ਨੇ, ਜਾਂ ਫਿਰ ਹਰਕੇ ਨੇ। ਪੈਦਾ ਕਿੱਥੋਂ ਹੋਏ ਨੇ? ਪੈਦਾ ਕਿੱਥੋਂ? ਹਰ ਨੇ ਪੈਦਾ ਕੀਤੇ ਨੇ, ਹਰ ਕੇ ਸੰਤ ਨੇ। ਜਨਮ ਤੋਂ ਬਾਅਦ ਸੰਤ ਬਣਦਾ, ਜਨਮ ਪਦਾਰਥ ਤੋਂ ਬਾਅਦ ਉਹ ਹਰ ਕਾ ਸੰਤ ਕਹਾਉਂਦਾ। ਕਬੀਰ ਕਹਿੰਦਾ ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਵਾ ਨਾਰਸ ਕੇ
Gurbani ਤਾਂ ਇਹ ਕਹਿੰਦੀ ਹੈ ਹਰ ਕਾ ਸੰਤ ਕਿਉਂ ਹੁੰਦਾ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ ਇਸ ਗੱਲ ਦਾ। ਦੱਸਣ ਕਿਹੜਾ? ਸੰਤਾਂ ਦੇ ਖਿਲਾਫ ਉਹ ਕਰਦੇ ਨੇ ਪ੍ਰਚਾਰ, ਠੀਕ ਕਰਦੇ ਨੇ। ਸਿੱਖ ਬਣਾਏ ਨੇ, ਸਿੱਖ ਬੜਾ ਸਭ ਤੋਂ, ਸਿੱਖ ਬੜਾ ਸਭ ਤੋਂ ਔਰ ਸਿੱਖ ਛੋਟਾ ਸਭ ਤੋਂ। ਸਿੱਖ ਬੜਾ ਸਭ ਤੋਂ ਕਿੱਥੇ ਬੜਾ? ਸੱਚਖੰਡ ਦੀ ਨਿਗਾਹ ਸਿੱਖ ਸਭ ਤੋਂ ਉੱਚਾ ਹੈ। ਕਿਉਂ ਉੱਚਾ? ਸੰਸਾਰ 'ਚ ਆਪਣੇ ਨੂੰ ਸਭ ਤੋਂ ਛੋਟਾ ਮੰਨਦਾ ਹੈ। ਆਪਨ ਕੋ ਜੋ ਜਾਣੈ ਨੀਚਾ
ਸੋਏ ਗਣੀਐ ਸਭ ਤੇ
ਸੋਈ ਗਣੀਏ ਸਭ ਤੇ ਉੱਚਾ। ਸੱਚਖੰਡ 'ਚ ਉੱਚਾ ਹੈ, ਇੱਥੇ ਚਾਹੇ ਹੋਵੇ ਚਾਹੇ ਨਾ ਹੋਵੇ। ਇਹ ਤਾਂ ਆਪਣੇ ਆਪ ਆਪਣ ਕੋ ਜੋ ਭਲਾ ਕਹਾਵੈ, ਸੰਤ ਭਲੇ ਆਦਮੀ ਦਾ ਨਾਮ ਹੈ ਨਾ, ਬੋਰਡ ਲਾਉਂਦੇ ਨੇ, ਤਿਸੇ ਭਲਾਈ ਨਿਕਟ ਨਾ ਆਵੈ। ਆਪਨ ਕੋ ਜੋ ਜਾਣੇ ਉੱਚਾ ਸੋਈ ਗਣੀਏ ਸਭ ਤੇ।
ਨੀਚਾ।
ਇਹ ਦਫਾ ਲੱਗ ਜਾਣੀਆਂ ਸਾਰੀਆਂ ਇਹਨਾਂ ਤੇ, ਲੱਗੀਆਂ ਹੋਈਆਂ ਨੇ। ਇਹਦਾ ਜਵਾਬ ਦੇਣ ਸੰਤ ਸਾਰੇ। ਤੇ ਨਹੀਂ ਸਿੱਖ ਬਣ ਜਾਣ ਆਰਾਮ ਨਾਲ। ਨਹੀਂ ਇਹਨਾਂ ਦਾ ਚਾਰਾ ਕੋਈ ਨਹੀਂ ਹੈ, ਸੁਹਾਗਾ ਫਿਰ ਜਾਣਾ ਸਾਰਿਆਂ ਤੇ ਲੋਹੇ ਦਾ। ਨਦੀਨ ਜਿੰਨਾ ਜੰਮਦਾ ਹੁੰਦਾ ਨਾ, ਹੁਣ ਕਣਕ ਬੀਜਣੀ ਹੈ, ਪਹਿਲਾਂ ਜਿਹੜੇ ਸਿਆਣੇ ਨੇ ਰੌਣੀ ਕਰ ਦਿੰਦੇ, ਨਦੀਨ ਜੰਮੇ ਹੁੰਦਾ, ਸੁਹਾਗਾ ਫਿਰ ਦਿੰਦਾ ਤੇ ਸਾਰਾ ਹੀ ਮਰ ਜਾਂਦਾ।
ਇਹ ਨਦੀਨ ਨੂੰ ਜੰਮਦੇ ਹੀ ਮਰ ਜਾਣੇ ਨੇ ਸਾਰੇ ਹੀ, ਇਹ ਕੁਛ ਨਹੀਂ ਉਹਦੇ ਪੱਲੇ ਹੈਗਾ। ਸਿੱਧੇ ਹੋ ਕੇ ਸਿੱਖ ਬਣਨ ਜੇ ਬਣਨਾ, ਤੇ ਨਹੀਂ ਛੱਡ ਜਾਣ, ਕਿਰਪਾਨਾਂ ਲਾ ਦੇਣ, ਕਛਹਿਰੇ ਛੱਡ ਦੇਣ, ਚੋਲੇ ਉਹ ਧੂਣੇ ਲਾ ਲੈਣ, ਆਪਣੇ ਹਿੰਦੂ ਬਣ ਜਾਣ, ਜਟਾਂ ਰੱਖ ਲੈਣ, ਜੋ ਮਰਜ਼ੀ ਕਰਨ, ਇਹ ਸਿੱਖ ਬਣ ਜਾਣ।
ਜੀਤ ਲਏ ਤਿਨੀ ਦੇਵਤੇ ਤਿਉ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਇ ਕੇ ਸਿਰ ਉੱਪਰ ਛਤਰ ਫਿਰਾਇਆ।
ਜੀਤ ਲੈ ਤਿੰਨ ਦੇਵਤੇ, ਦੇਵਤੇ ਕਿਵੇਂ ਜਿੱਤੇ? ਜਿਵੇਂ ਕਾਲੇ ਅਫਗਾਨਾਂ ਨੇ ਖੂੰਜੇ ਲਾਤੇ ਤੇ ਸਾਰੇ ਐਂ ਜਿੱਤ ਲਏ, ਲਾਤੇ ਤੇ ਸਾਰੇ ਖੂੰਜੇ, ਕੋਈ ਜਵਾਬ ਦਿੱਤਾ? ਐਂ ਜਿੱਤ ਲਏ ਤੇ ਚਰਚਾ 'ਚ ਸਾਰੇ ਖੂੰਜੇ ਲਾਤੇ ਤੇ ਸਾਰੇ ਕਹਿੰਦਾ ਮੈਨੂੰ ਦੱਸੋ ਕੀ ਗਲਤੀ ਹੈ, ਤੇ ਬੋਲੇ ਕਾਹਦੇ ਨਾ ਇਹ? ਬੋਲੇ ਕਿਉਂ ਨਾ? ਹੈ ਹੀ ਨਹੀਂ ਕੋਲ ਕੁਝ ਬੋਲਣ ਨੂੰ, ਬੋਲਦੇ ਕੀ? ਤੇ ਲੋਕੀ ਰਾਜ ਕਮਾਇਆ। ਹਾਂ,
ਵੱਡਾ ਵੀਰ ਅਖਾਇ ਕੇ ਸਿਰ ਉੱਪਰ ਛਤਰ ਫਿਰਾਇਆ।
ਵੱਡਾ ਵੀਰ ਅਖਾਇ ਕੇ ਸਿਰ ਉੱਪਰ ਛਤਰ ਫਿਰਾਇਆ, ਸਾਰੇ ਜਿੱਤ ਲਏ ਗਿਆਨ ਚਰਚਾ ਨਾਲ। ਗਿਆਨ ਚਰਚਾ ਚੋਂ ਭੱਜ ਗਏ ਉਹ ਸਾਰੇ। ਜਿਹੜਾ ਗਿਆਨ ਜਿਹਦਾ ਜ਼ਿਆਦਾ ਸੀ ਉਹਨੂੰ ਰਾਜ ਮਿਲ ਜਾਂਦਾ ਸੀ। ਅੱਗੇ ਗਿਆਨ ਦੇ ਨਾਲ ਰਾਜ ਸੀ, ਤਪ ਕਰਦੇ ਸੀ, ਰਾਜ ਮਿਲ ਜਾਂਦਾ ਸੀ ਨਾ। ਇਹਨਾਂ ਦੀਆਂ ਕਹਾਣੀਆਂ ਨੇ ਇਹ। Guru Nanak ਨੇ ਗਿਆਨ ਚਰਚਾ ਹੀ ਕੀਤੀ ਸੀ, ਕੀਤੀ ਸੀ ਨਾ, ਤੇ ਰਾਜ ਕਾਇਮ ਨਹੀਂ ਕੀਤਾ। ਇਹੋ ਜਿਹਾ ਹੀ ਰਾਜ ਹੈ ਜਿਵੇਂ Nanak ਨੇ ਰਾਜ ਪੈਦਾ ਕੀਤਾ ਸੀ। ਧਰਮ ਦੀ ਦੁਨੀਆ 'ਚ ਰਾਜ, ਛਤਰ ਸਿੰਘਾਸਨ ਪ੍ਰਿਥਵੀ
Guru ਅਰਜਨ ਕੋ ਦੇ ਆਇਓ।
ਗੁਰ ਅਰਜਨ ਕੋ ਦੇ ਆਇਓ। ਉਹ ਕਾਹਦਾ ਸੀ ਛਤਰ ਸਿੰਘਾਸਨ ਫਿਰ? ਆਹੀ ਹੈ ਦੱਸਿਆ ਹੋਇਆ। ਇਹ ਸੰਸਾਰ ਦਾ ਰਾਜ ਦੀ ਗੱਲ ਨਹੀਂ ਹੈ।